ਜਿਸ ਦਿਨ ਸਾਡੇ ਪੰਜਾਬ ਦੇ ਦੋ ਸ਼ੇਰ ਬੈਂਸ ਬ੍ਰਦਰ ਤੇ ਖਹਿਰਾ, ਇਹਨਾਂ ਨੇ ਅਸੈਂਬਲੀ ਚੋਂ ਕੱਢਿਆ ਬਾਹਰ ਉਹਨਾਂ ਨੂੰ, ਇਹਨਾਂ ਨੂੰ ਲੱਗਾ ਕਿ ਇਹ ਸਿਰਫ ਦੋਏ ਜਣੇ ਸੀ ਜਿਹੜੇ ਸਾਡੇ ਲੈਂਡ ਮਾਫੀਆ, ਸਾਡਾ ਸੈਂਡ ਮਾਫੀਆ ਜਿਹੜਾ ਇਹਨਾਂ ਦੇ ਜਿਹੜੇ ਝੱਗਾ ਨੰਗਾ ਕਰਦੇ ਸੀ, ਇਹਨਾਂ ਦੇ ਜੋ ਘੁਟਾਲੇ ਉਹਨਾਂ ਦੀ ਆਵਾਜ਼ ਉੱਚੀ ਕਰਦੇ ਸੀ। ਜਦ ਅੱਜ ਇਹਨਾਂ ਨੂੰ ਲੱਗਾ ਕਿ ਇਹ ਪੰਜਾਬ ਦੇ ਜਿਹੜੇ ਵੀਹ ਪੁੱਤ ਹੋਰ ਪੰਜਾਬ ਦੀ ਧਰਤੀ ਨੇ ਅੱਜ ਚੁਣ ਕੇ ਭੇਜੇ ਆ, ਇਹ ਸਾਡੇ ਜਿਹੜੇ ਕਾਰਨਾਮੇ ਆ ਉਹਨਾਂ ਨੂੰ ਨੰਗਾ ਕਰਨਗੇ, ਉਹਦੇ ਖਿਲਾਫ ਅੱਜ ਇਹਨਾਂ ਨੇ ਚੱਕ ਕੇ ਸਾਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਆ। ਪਰ ਪੰਜਾਬ ਦੇ ਲੋਕਾਂ ਨੇ ਸਾਨੂੰ ਪੰਜ ਸਾਲ ਲਈ ਚੁਣ ਕੇ ਭੇਜਿਆ। ਅਸੀਂ ਇਹਨਾਂ ਦੀਆਂ ਇਹਨਾਂ ਵਧੀਕੀਆਂ ਤੋਂ, ਇਹਨਾਂ ਦੀਆਂ ਇਹਨਾਂ ਚਾਲਾਂ ਤੋਂ ਅਸੀਂ ਡਰਨ ਵਾਲੇ ਨਹੀਂ। ਸਾਨੂੰ ਪੰਜਾਬ ਦੇ ਲੋਕਾਂ ਨੇ ਆਪਣੀ ਆਵਾਜ਼ ਬਣਾ ਕੇ ਇੱਥੇ ਭੇਜਿਆ, ਅਸੀਂ ਪੰਜਾਬ ਦੇ ਲੋਕਾਂ ਦੀ ਇੱਥੇ ਆਵਾਜ਼ ਬੁਲੰਦ ਕਰਾਂਗੇ। ਕੱਲ ਸੁਖਬੀਰ badal ਜਿਹਨੇ ਬੜੀ ਛਾਤੀ ਤੇ ਹਿਲਕ ਤੇ ਹੱਥ ਮਾਰ ਕੇ ਕਿਹਾ ਕਿ ਜੇ ਤੁਹਾਡੇ ਵਿੱਚ ਜੁਰਤ ਹੈ ਤਾਂ ਮੇਰੀਆਂ ਜਿਹੜੀਆਂ ਜਾਂਚ ਜਿਹੜੀ ਤੁਸੀਂ ਕਰਵਾ ਕੇ ਦੇਖ ਲਵੋ। ਅੱਜ ਮੈਂ ਤੁਹਾਡੇ ਜ਼ਰੀਏ ਆਪਣੇ ਪੰਜਾਬ ਦੇ ਲੋਕਾਂ ਨੂੰ ਮੀਡੀਆ ਦੇ ਜ਼ਰੀਏ ਇਹਨਾਂ ਕੋਲੋਂ ਪੁੱਛਣਾ ਚਾਹੁੰਦਾ, ਜਿਹੜੇ ਕਹਿੰਦੇ ਨੇ ਕਿ ਪੰਜਾਬ ਦਾ ਮੁੱਖ ਮੰਤਰੀ ਬੱਬਰ ਸ਼ੇਰ ਹੈ, ਉਹ ਅੱਜ ਤੋਂ ਪਹਿਲਾਂ ਤੁਸੀਂ ਸਟੇਜਾਂ ਤੇ ਸੁਣਿਆ ਕਿ ਸੁਖਬੀਰ badal ਨੂੰ ਬਲੂੰਗੜਾ ਕਹਿੰਦਾ ਹੈ। ਅੱਜ ਮੈਂ ਪੁੱਛਣਾ ਚਾਹੁੰਦਾ, ਇਹ ਜਿਹੜੇ ਬੱਬਰ ਸ਼ੇਰ ਕਹਿੰਦੇ ਨੇ, ਉਸ ਬਲੂੰਗੜੇ ਦੀ ਜਿਹੜੀ ਕੱਲ ਉਹਨੇ ਧਮਕੀ ਦਿੱਤੀ ਹੈ, ਜੇ ਤੁਹਾਡੇ ਵਿੱਚ ਹਿੰਮਤ ਹੈ ਤਾਂ ਸਾਡੀ ਜਾਂਚ ਕਰਵਾ ਕੇ ਦੇਖੋ। ਜਦ ਕਿ ਉਹਨੂੰ ਕਹਿਣਾ ਇਹ ਚਾਹੀਦਾ ਸੀ ਕਿ ਜੇਕਰ ਸਾਡੇ ਵਿੱਚ ਕੋਈ ਗਲਤੀ ਹੈ ਤਾਂ ਤੁਸੀਂ ਜਾਂਚ ਕਰਵਾ ਲਵੋ। ਅੱਜ ਪੂਰਾ ਹਾਊਸ ਇਸ badal ਸਰਕਾਰ ਦੀਆਂ ਜਿਹੜੀਆਂ ਪਿਛਲੇ ਘੁਟਾਲੇ ਨੇ, ਉਹਨਾਂ ਦੀ ਜਾਂਚ ਦੀ ਮੰਗ ਕਰ ਰਿਹਾ ਹੈ। ਮਾਣਯੋਗ ਜਿਹੜੇ Congress ਦੇ ਐਮਐਲਏ ਮੰਤਰੀ ਨੇ ਉਹ ਵੀ ਕਹਿੰਦੇ ਨੇ, ਪਰ ਮੈਂ ਬੜਾ ਹੈਰਾਨ ਆ, ਬੜਾ ਪਰੇਸ਼ਾਨ ਆ। ਕੈਪਟਨ ਸਾਹਿਬ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ, ਜਿਨ੍ਹਾਂ ਨੇ ਪਹਿਲਾਂ ਕਿਹਾ ਕਿ ਮੇਰੇ ਕੋਲ ਉਹਨਾਂ ਦੇ ਰੇਤ ਘੁਟਾਲਿਆਂ ਦੇ ਨਾਮ ਨੇ, ਮਾਈਨਿੰਗ ਜਿਹੜੇ ਕਰਦੇ ਨੇ ਅਕਾਲੀ ਦਲ ਦੇ ਐਮਐਲਏ, ਉਹ ਕਿਉਂ ਨਹੀਂ ਜਨਤਕ ਕਰਦੇ? ਕਿਹੜੀਆਂ ਉਹ ਗੱਲਾਂ ਨੇ ਜਿਨ੍ਹਾਂ ਤੋਂ ਡਰਦੇ ਨੇ? ਸਿਰਫ ਪੰਜਾਬ ਦੀ ਆਵਾਜ਼, ਜਿਨ੍ਹਾਂ ਨੇ ਸਾਨੂੰ ਚੁਣ ਕੇ ਭੇਜਿਆ ਕਿ ਸਾਡੇ ਹਲਕੇ ਦੀਆਂ ਮੰਗਾਂ ਆਪਣੇ ਇਸ ਵਿਧਾਨ ਸਭਾ ਦੇ ਵਿੱਚ ਰੱਖੋ। ਮੈਂ ਮੈਨੂੰ ਪੁੱਛਿਆ, ਮੈਨੂੰ ਮਾਲਪੁਰ ਦੇ ਲੋਕਾਂ ਨੇ ਕਹਿ ਕੇ ਭੇਜਿਆ ਕਿ ਸਾਨੂੰ ਪੀਣ ਲਈ ਪਾਣੀ ਦੇ ਦਿਓ, ਸਾਡੇ ਨਿਆਣਿਆਂ ਨੂੰ ਅਸੀਂ ਸੋਨੇ ਦੀਆਂ ਤਰਾਗੜੀਆਂ ਪੇ ਬੰਨ ਲਾਂਗੇ। ਗੜ੍ਹਸ਼ੰਕਰ ਦੇ ਲੋਕਾਂ ਨੇ ਕਿਹਾ ਕਿ ਬਾਈਪਾਸ ਬਣਾ ਦਿਓ, ਅਸੀਂ ਆਪਣੇ ਮੁੰਡਿਆਂ ਦੇ ਵਿਆਹ ਨੂੰ ਚਾਰ ਚਾਰ ਨੋਵਾ ਗੱਡੀਆਂ ਆਪਣੇ ਆਪ ਲੈ ਜਾਂਗੇ। ਵੀਹ ਦੇ ਇਲਾਕੇ ਦੇ ਲੋਕਾਂ ਨੇ, ਜਿੱਥੇ ਬੱਤੀ ਪਿੰਡ ਹੈ, ਜਿੱਥੇ ਲੋਕਾਂ ਨੂੰ ਪੀਣ ਨੂੰ ਪਾਣੀ ਨਹੀਂ ਹੈ, ਰਾਤ ਨੂੰ ਖੇਤਾਂ ਵਿੱਚ ਸੌਂਦੇ ਨੇ, ਜਿੱਥੇ ਇੱਕ ਅਨਾਜ ਦਾ ਦਾਣਾ ਨਹੀਂ ਹੁੰਦਾ, ਪੇਠਾ ਪਿਛਲੇ ਸਾਲਾਂ ਤੋਂ ਉੱਥੇ ਰੁਲ ਰਿਹਾ ਹੈ। ਸੱਤਰ ਸਾਲਾਂ ਤੋਂ ਉਹ ਲੋਕ ਕਾਲੇ ਪਾਣੀਆਂ ਵਰਗੀ ਸਜ਼ਾ ਲਈ ਮਜਬੂਰ ਨੇ। ਪੀਣ ਲਈ ਪਾਣੀ ਉੱਥੇ ਨਹੀਂ, ਪੜ੍ਹਨ ਲਈ ਸਕੂਲ ਉੱਥੇ ਨਹੀਂ, ਹਸਪਤਾਲਾਂ ਵਿੱਚ ਡਾਕਟਰ ਨਹੀਂ, ਕੋਈ ਵੀ ਉੱਥੇ ਵਿੱਦਿਅਕ ਅਦਾਰਾ ਨਹੀਂ, ਕੋਈ ਉਦਯੋਗਿਕ ਨਹੀਂ ਹੈਗਾ, ਉੱਥੇ ਕੋਈ ਰੁਜ਼ਗਾਰ ਨਹੀਂ ਹੈ। ਅੱਜ ਅਸੀਂ ਉਹਨਾਂ ਲੋਕਾਂ ਦੀ ਗੱਲ ਕਰਨੀ ਸੀ। ਅੱਜ ਮੈਂ ਗੜ੍ਹਸ਼ੰਕਰ ਦੇ ਲੋਕਾਂ ਦਾ ਸਵਾਲ ਉਠਾਇਆ ਸੀ ਕਿ ਦੋ ਹਜ਼ਾਰ ਸੱਤ ਦੇ ਵਿੱਚ ਕਹਿੰਦੇ ਨੇ ਕਿ ਕੈਪਟਨ ਸਾਹਿਬ ਨੀਂਹ ਪੱਥਰ ਰੱਖ ਗਏ ਆ। ਅੱਜ ਮੈਨੂੰ ਜਵਾਬ ਮਿਲਿਆ ਪੀਡਬਲਯੂਡੀ ਵੱਲੋਂ, ਮੰਤਰੀ ਸਾਹਿਬ ਨੇ ਦਿੱਤਾ ਕਿ ਕੋਈ ਨੀਂਹ ਪੱਥਰ ਨਹੀਂ ਰੱਖਿਆ, ਕੋਈ ਉੱਥੇ ਬਾਈਪਾਸ ਬਣਾਉਣ ਦੀ ਤਜਵੀਜ਼ ਨਹੀਂ ਹੈ। ਇਹ ਲੋਕ ਸਿਰਫ ਆਪਣੇ ਨਿੱਜੀ ਮਫਾਦ ਦੇ ਲਈ। ਅੱਜ ਮੈਂ ਪੜ੍ਹਿਆ ਅਖਬਾਰਾਂ 'ਚ, ਸਾਡੇ ਗੜ੍ਹਸ਼ੰਕਰ ਵਿੱਚ ਵੀ ਲੱਡੂ ਵੰਡੇ ਜਾ ਰਹੇ ਆ ਕਿ ਪੰਜਾਬ ਦੇ ਕਿਸਾਨਾਂ ਦਾ ਜਿਹੜਾ ਕਰਜ਼ਾ ਉਹ ਮਾਫ ਕਰ ਦਿੱਤਾ।
ਕੀ ਹੈ ਵਿੱਚੋਂ?
ਪਰ ਮੈਨੂੰ ਤਾਂ ਹੈਰਾਨ ਆ ਕਿ ਦੋ ਹਜ਼ਾਰ ਕਰੋੜ ਕਹਿਣ ਵਾਲੇ, ਵੀਹ ਹਜ਼ਾਰ ਕਰੋੜ ਕਹਿਣ ਵਾਲੇ ਪੰਦਰਾਂ ਸੌ ਕਰੋੜ ਤੇ ਨਿਪਟ ਗਏ। ਸਿਰਫ
ਐਮਐਲਏ ਸਾਹਿਬ, ਐਮਐਲਏ ਸਾਹਿਬ, ਜਿਹੜੀ ਅੱਜ ਪੱਗਾਂ ਦੀ ਬੇਅਦਬੀ ਹੋਈ ਹੈ, ਕਈ ਆਪ ਵਾਲੇ ਐਮਐਲਏ ਤੁਹਾਡੀ ਵੀ ਜਿਵੇਂ ਪੱਗ ਲਹੀ ਹੋਈ ਹੈ, ਕੀ ਤੁਸੀਂ ਇਹ ਮੁੱਦਾ ਅਕਾਲ ਤਖਤ ਤੇ ਜਾਂ ਕਿਤੇ ਹੋਰ ਲੈ ਕੇ ਜਾਓਗੇ, ਚੱਕੋਗੇ ਮੁੱਦਾ?
ਬਿਲਕੁਲ ਲੈ ਕੇ ਜਾਵਾਂਗੇ ਜੀ। ਅੱਜ ਤੋਂ ਪਹਿਲਾਂ ਵੀ ਪੰਜਾਬ ਦੀ ਜਵਾਨੀ ਨੂੰ ਜਦੋਂ ਵੀ Congress ਦੀ ਸਰਕਾਰ ਆਈ ਹੈ, ਇਹਨਾਂ ਨੇ ਸਿੱਖਾਂ ਦਾ ਘਾਣ ਕੀਤਾ, ਉਹ ਭਾਵੇਂ ਪੰਜਾਬ ਹੋਵੇ ਭਾਵੇਂ ਦਿੱਲੀ ਹੋਵੇ। ਅੱਜ ਵੀ ਇਸ ਸਿੰਘ ਦੀ, ਇਸ ਕੈਪਟਨ ਨੇ ਜਿਹੜੇ ਕਹਿੰਦੇ ਆ ਕਿ ਅਸੀਂ ਪਾਣੀਆਂ ਦੇ ਰਾਖੇ ਆ, ਅਸੀਂ ਸਿੱਖਾਂ ਦੇ ਰਾਖੇ ਆ, ਸਾਡੀ ਦਸਤਾਰ ਇੱਥੇ ਰੋਲੀ ਆ। ਤੁਹਾਡੇ ਸਾਹਮਣੇ ਆਊਗਾ ਸਮਾਂ ਜਦ ਪੰਜਾਬ ਦੇ ਲੋਕ ਇਹਨਾਂ ਘਮੰਡੀ ਰਾਜਿਆਂ ਨੂੰ ਸੜਕਾਂ ਦੇ ਉੱਪਰ ਰੋਲਣਗੇ ਤੇ ਤੁਹਾਡੇ ਸਾਹਮਣੇ ਆਣਗੇ।
ਅਕਾਲ ਤਖਤ ਚੁੱਕੋਗੇ ਮੁੱਦਾ? ਅਕਾਲ ਤਖਤ ਅੰਦਰ ਅੰਦਰ Congress ਵਾਲੇ ਐਲੀਗੇਸ਼ਨ ਲਾ ਰਹੇ ਕਿ aam aadmi party ਵਾਲੇ ਤੇ ਅਕਾਲੀ ਦਲ ਵਾਲੇ ਐਮਐਲਏ ਰਲ ਕੇ ਇਕੱਠੇ ਹੋ ਕੇ ਸਾਰਾ ਕਰ ਰਹੇ ਆ।
ਇਹ ਸਾਡੀ ਪਾਰਟੀ ਦਾ ਫੈਸਲਾ ਹਟੇ ਜਿੰਨੇ ਫੋਟੋ ਦਾ। ਤੁਸੀਂ ਮੈਨੂੰ ਦੱਸਿਓ, ਅੱਜ ਤੋਂ ਇੰਨੇ ਦਿਨ ਪਹਿਲਾਂ ਸਾਨੂੰ ਬੋਲਣ ਦਾ ਮੌਕਾ ਨਹੀਂ ਦਿੱਤਾ ਜਾ ਰਿਹਾ। ਆਪੋਜੀਸ਼ਨ ਵੱਲ ਜਦੋਂ ਆਪਣੇ ਸਪੀਕਰ ਸਾਹਿਬ ਨੂੰ ਇਦਾਂ ਲੱਗਦਾ ਜਿੱਦਾਂ ਉਹਨਾਂ ਨੂੰ ਅਧਰੰਗ ਹੋ ਗਿਆ, ਸਾਡੀ ਸਾਈਡ ਤਾਂ ਦੇਖਦੇ ਵੀ ਨਹੀਂ, ਨਾ ਸਾਨੂੰ ਜ਼ੀਰੋ ਹਾਵਰਸ ਟਾਈਮ, ਨਾ ਸਾਨੂੰ ਸਪਲੀਮੈਂਟਰੀ ਦੇ ਟਾਈਮ, ਨਾ ਸਾਡੇ ਕੁਐਸਚਨ ਨੂੰ ਕੋਈ ਟਾਈਮ ਪੋਸਟਪੋਨ ਕੀਤਾ ਜਾਂਦਾ। ਜਦੋਂ ਅਸੀਂ ਆਪਣੀ ਆਵਾਜ਼ ਰੱਖਦੇ ਹਾਂ, ਬਾਈਕਾਟ ਕਰਦੇ, ਫਿਰ ਕਹਿੰਦੇ ਬਾਈਕਾਟ ਕਰ ਗਏ। ਅੱਜ ਅਸੀਂ ਕੋਈ ਬਾਈਕਾਟ ਨਹੀਂ ਕਰਨਾ ਸੀਗਾ, ਸਿਰਫ ਆਪਣਾ ਰੋਸ ਪ੍ਰਦਰਸ਼ਨ ਕਰ ਰਹੇ ਕਿ ਸਾਨੂੰ ਵੀ ਬੋਲਣ ਦਾ ਟਾਈਮ ਦਿਓ। ਸਾਡੇ ਜਿਹੜੇ ਪੰਜਾਬ ਦੇ ਦੋ ਸ਼ੇਰ ਜਿਹੜੇ ਇਹਨਾਂ ਨੇ ਵਿਧਾਨ ਸਭਾ ਦੇ ਬਾਹਰ ਰੋਕ ਲਏ, ਅੰਦਰ ਨਹੀਂ ਆਉਣ ਦਿੱਤੇ। ਅਸੀਂ ਕਹਿੰਦੇ ਸਦਨ ਦੇ ਅੰਦਰ ਤਾਂ ਆਉਣ ਦਿਓ, ਤੁਸੀਂ ਅਸੈਂਬਲੀ 'ਚ ਨਹੀਂ ਆਉਣ ਦੇਣਾ ਵੱਖਰੀ ਗੱਲ ਹੈ। ਇਹ ਪੰਜਾਬ ਦੇ ਲੋਕਾਂ ਨਾਲ ਇੱਕ ਜਿਹੜੀ ਹੱਕ ਸੱਚ ਦੀ ਆਵਾਜ਼ ਚੁੱਕੀ ਜਾਣੀ ਹੈ, ਉਹਦੇ ਖਿਲਾਫ ਬੜਾ ਬਹੁਤ ਵੱਡਾ ਛੜਯੰਤਰ ਹੈ।
ਪਾਣੀ। ਧੰਨਵਾਦ ਜੀ, ਧੰਨਵਾਦ, thank you. ਪੀਣ ਦੀ ਲੋੜ ਨਹੀਂ, ਲੈ ਲਓ, ਪੀਣ ਦੀ ਲੋੜ ਨਹੀਂ, ਮੈਂ ਅੰਦਰ ਨਹੀਂ।
ਗੜਸ਼ੰਕਰ
ਹੈਲੋ ਹੈਲੋ,
ਇੱਕ ਵਾਰੀ ਇੱਕ ਵਾਰੀ ਆਪਦਾ ਨਾਮ ਤੇ ਆਪਦਾ ਹਲਕਾ ਦੱਸਿਓ। ਇੱਕ ਸਕਿੰਟ, ਨਾਮ ਤੇ ਹਲਕਾ ਦੱਸਿਓ ਇੱਕ ਵਾਰੀ ਆਪਦਾ।
ਮੇਰਾ ਨਾਮ ਜੈ ਕ੍ਰਿਸ਼ਨ ਸਿੰਘ ਰੌੜੀ, ਹਲਕਾ ਗੜਸ਼ੰਕਰ ਵੀਰ ਜੀ। ਲੋਕਾਂ ਨੇ ਬਤਾਲੀ ਹਜ਼ਾਰ ਲੋਕਾਂ ਨੇ ਵੋਟਾਂ ਦੇ ਨਾਲ ਵਿੱਚ ਭੇਜਿਆ ਇੱਥੇ ਨਵਾਜ਼ ਕੇ।